ਡੋਲੀ ਵਾਲੀ ਗੱਡੀ ਵਾਂਗੂ ਸਾਰੇ ਸੰਦ ਸਜਾ ਰੱਖੇ ਨੇ, ਮਾੜੇ ਸ਼ਹਿਰ ਦੀ ਮੰਡੀ ਜਿੰਨੇ ਟਰੈਕਟਰ ਘਰੇ ਖੜਾ ਰੱਖੇ ਨੇ। ਮਿੱਤਰੋ, ਸਹੀ ਗੱਲ ਹੈ। ਮਿੱਤਰ ਪਿਆਰਿਓ, ਹਰ ਵਕਤ ਜਿਵੇਂ ਕਹਿ ਦਈਏ, ਤੁਸੀਂ ਜਦੋਂ ਵੀ ਆ ਜਾਓਗੇ ਤੁਹਾਨੂੰ 20-25 ਟਰੈਕਟਰ ਬਾਈ ਹੋਰਾਂ ਲਵੇ ਹਰ ਸਮੇਂ ਮਿਲਣਗੇ, ਕਿਉਂਕਿ ਜਾਇਜ਼ ਰੇਟਾਂ ਤੋਂ ਲੈ ਕੇ ਉੱਚੇ ਰੇਟਾਂ ਤੱਕ ਹਰ ਪ੍ਰਕਾਰ ਦਾ ਟਰੈਕਟਰ ਬਾਈ ਹੋਰਾਂ ਲਵੋਂ ਮਿਲ ਜਾਂਦਾ। ਗੱਲ ਸੱਜਣੋ ਵੱਡੀ ਇਹ ਆ, ਕਿਉਂਕਿ ਭਰਾ ਉਰੇ ਕਿਰਾਏ ਤੇ ਵੀ ਟਰੈਕਟਰ ਦਿੰਦੇ ਨੇ। ਜੇ ਕੋਈ ਭਰਾ 100 ਕਿਲੋਮੀਟਰ ਤੋਂ ਚੱਲ ਕੇ ਆ ਜੇ, ਉਹਨਾਂ ਨੂੰ ਟੈਂਕੀ ਵੀ ਭਰਾ ਕੇ ਦੇ ਦਿੰਦੇ ਨੇ। ਬੜੇ ਬੜੇ ਆਫਰ ਨੇ ਯਾਰ, ਹਰ ਦੂਰੋਂ ਆਉਣ ਵਾਲੇ ਭਰਾ ਵਾਸਤੇ ਰਿਹਾਇਸ਼ ਦਾ ਵੀ ਪ੍ਰਬੰਧ ਹੈਗਾ। ਕਿੰਨੀਆਂ ਕੁ ਗੱਲਾਂ ਦੱਸੀਏ, ਬਾਕੀ ਆਪਾਂ ਸਾਰਾ ਕੁਝ ਲਾਲੀ ਹੋਰਾਂ ਤੋਂ ਪੁੱਛ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ?
ਠੀਕ ਹੈ ਜੀ।
ਠੀਕ ਹੋ? ਜਿਹੜੀਆਂ ਮੈਂ ਗੱਲਾਂ ਕਹਿਤੀਆਂ ਸਹੀ ਨੇ ਨਾ?
ਜਮਾਂ ਸਹੀ।
ਹਨਾ? ਤੇ ਅੱਜ ਆਪਣੇ ਲਵੇ ਕਿੰਨੇ ਟਰੈਕਟਰ ਨੇ?
15 ਤੋਂ 20 ਥਾਈਂ ਹੈ ਜੀ।
ਬਸ ਮਿੱਤਰ ਪਿਆਰਿਓ, ਗੱਲ ਇਹੀ ਆ, ਕਿਉਂਕਿ ਤੁਹਾਨੂੰ ਆਮ ਹੀ ਇੰਨੇ ਟਰੈਕਟਰ ਮਿਲਣਗੇ। ਸਰ, ਜਿਹੜਾ ਆਹ ਟਰੈਕਟਰ ਖੜਾ ਕਿੰਨਾ ਮਾਡਲ ਆ, ਪਹਿਲਾਂ ਤਾਂ ਇਹ ਦੱਸ ਦਈਏ ਆਪਾਂ।
22 ਮਾਡਲ ਹੈ ਜੀ।
2022 ਮਾਡਲ ਹੈ ਬਈ। ਸਾਰਾ ਟਰੈਕਟਰ ਓਰੀਜਨਲ ਹੈ ਇਹ?
ਸਾਰਾ A to Z original.
ਅੱਛਾ, ਹੁਣ ਜੇ ਇਹਦੀ ਗੱਲ ਕਰੀਏ, ਕਿੰਨੇ ਕੁ ਘੰਟੇ ਚੱਲਿਆ ਹੋਇਆ?
481 ਘੰਟੇ ਚੱਲੇ।
ਸਿਰਫ?
ਸਿਰਫ।
ਲੈ ਮਿੱਤਰੋ, 481 ਘੰਟੇ ਚੱਲਿਆ ਹੋਇਆ। ਟਾਇਰ ਟੂਰ ਤਾਂ ਸਾਰੇ ਨਾਲ ਦੇ ਨੇ ਫਿਰ, ਹਨਾ ਬਾਈ?
ਸਾਰਾ ਕੁਝ ਨਾਲ ਦਾ, ਹਜੇ MRF ਲਿਆ ਨਹੀਂ ਟਾਇਰਾਂ ਤੋਂ ਜੀ।
ਅੱਛਾ।
ਹਾਂ ਜੀ।
ਠੀਕ ਹੈ। ਤੇ ਬਾਈ ਇਹਦੀ ਜੇ ਗੱਲ ਕਰੀਏ, ਇਹ ਪੰਜਾਬ ਦਾ ਨੰਬਰ ਹੀ ਆ?
ਪੰਜਾਬ ਨੰਬਰ ਆ ਜੀ।
ਪੰਜਾਬ ਦਾ ਨੰਬਰ ਹੈ। ਪਾਰਟੀ ਵੀ ਪਹਿਲੀ ਹੈ ਫਿਰ ਤਾਂ?
ਪਹਿਲੀ ਪਾਰਟੀ।
ਹਨਾ? ਤੇ ਬਈ ਕੈਮਰਾ ਮਾਰਦੇ ਕੱਲੇ ਕੱਲੇ ਨਟ ਤੇ, ਹਨਾ? ਏਜੰਸੀ 'ਚ ਜਾਣ ਤੋਂ ਪਹਿਲਾਂ ਨਾ ਸੱਜਣੋ, ਜੇ ਇਹਦੇ ਦਰਸ਼ਨ ਕਰ ਲਈਏ ਤਾਂ ਕੋਈ ਮਾੜੀ ਗੱਲ ਨਹੀਂ, ਕਿਉਂਕਿ ਇਹ ਵੀ ਇੱਕ ਏਜੰਸੀ ਦਾ ਜਿਵੇਂ ਕਹਿ ਦਈਏ ਨਵੇਂ ਟਰੈਕਟਰ ਹੀ ਆ, ਹਨਾ ਜੀ?
ਜਮਾ ਨਵਾਂ ਜੀ, ਬਿਲਕੁਲ।
ਤੇ ਮਿੱਤਰ ਪਿਆਰਿਓ, ਗੱਲ ਇਹ ਆ, ਜਿਹੜਾ ਭਰਾ ਇਹ ਟਰੈਕਟਰ ਲਊ ਉਹਦਾ ਫਾਇਦਾ ਬਹੁਤ ਹੋਣਾ ਇਹਦੇ ਵਿੱਚੋਂ। ਬਈ ਇਹ ਨਵਾਂ ਕਿੰਨੇ ਕੁ ਦਾ ਹੋਊਗਾ ਲਾਲੀ, ਜਿਹਦੀ ਗੱਲ ਕਰੀਏ?
ਨਵਾਂ 11 ਲੱਖ ਤੋਂ ਉੱਪਰ ਆ ਜੀ।
11 ਲੱਖ ਤੋਂ ਉੱਪਰ ਹੈ। ਤੇ ਆਪਾਂ ਕਿੰਨੇ ਦਾ ਦਵਾਂਗੇ ਟਰੈਕਟਰ?
9.5 ਲੱਖ ਦਾ ਦੇਵਾਂਗੇ।
9.5 ਲੱਖ ਦਾ। ਲੈ ਮਤਲਬ 2 ਲੱਖ ਦਾ ਫਾਇਦਾ ਹੋ ਗਿਆ।
2 ਲੱਖ ਦਾ।
ਸੱਜਣੋ, ਜਿਹੜਾ ਭਰਾ ਇਹ ਟਰੈਕਟਰ ਲਊ 2 ਲੱਖ ਦਾ ਫਾਇਦਾ ਸਿੱਧਾ। 22 ਮਾਡਲ ਹੈ, 481 ਘੰਟੇ ਚੱਲਿਆ ਹੋਇਆ ਕੁਬੋਤਾ ਟਰੈਕਟਰ।
81
ਸੱਜਣੋ, ਇਹਦੇ ਸਪੈਸ਼ਲ ਗਾਹਕ ਹੁੰਦੇ ਆ, ਜਿਹੜੇ ਭਰਾ ਇਹ ਚਲਾਉਂਦੇ ਆ ਸੱਜਣੋ, ਹੋਰ ਟਰੈਕਟਰ ਉਹਨਾਂ ਦੇ ਛੇਤੀ ਪਸੰਦ ਨਹੀਂ ਆਉਂਦਾ।
3 ਸਪੀਡ ਆ ਜੀ।
3 ਸਪੀਡ ਆ ਇਹ। ਤੇ ਹੋਰ ਉਸਤਾਦ, ਇਹਦੇ ਦੂਜਿਆਂ ਨਾਲੋਂ ਕੀ ਵੱਖਰਾਪਣ ਇਹਦੇ ਵਿੱਚ?
3 ਸਪੀਡ ਆ, ਰਿਵਰਸ PTO ਹੈਗਾ, ਡਬਲ ਡਿਸਟ੍ਰੀਬਿਊਟਰ ਆ।
Okay.
Full top model.
Full top model ਹੈ।
ਵੇਟ ਬੂਟ ਲੱਗੇ ਹੋਏ ਆ ਜੀ।
ਠੀਕ ਹੈ। ਲੈ ਮਿੱਤਰ ਪਿਆਰਿਓ, ਮੂਹਰੇ ਜਿਵੇਂ ਪਹਿਲਾਂ ਰੱਖਦੇ ਹੁੰਦੇ ਸੀ ਨਾ, ਰੇਤੇ ਦੇ ਗੱਟੇ ਭਰ ਕੇ ਰੱਖਣ ਦੀ ਲੋੜ ਨਹੀਂ ਬਾਈ, ਹਨਾ?
ਹਾਂਜੀ।
ਇੱਕ 4x4 ਆ, ਦੂਜੇ ਵੇਟ ਨੇ, ਮਤਲਬ ਸਾਰੇ ਜਿਵੇਂ ਕਹਿ ਦਈਏ ਸਹੂਲਤਾਂ ਇਹਦੇ ਵਿੱਚ ਹੈਗੀਆਂ ਨੇ।
ਪੂਰੀਆਂ ਫੁੱਲ ਸਹੂਲਤ।
ਤੇ ਲੈ ਮਿੱਤਰ ਪਿਆਰਿਓ, ਜਿਹੜੇ ਭਰਾ ਨੇ ਕੁਬੋਤਾ ਟਰੈਕਟਰ ਲੈਣਾ ਨਾ, ਸੰਪਰਕ ਕਰ ਲਿਓ। ਉਹ ਤੋਂ ਬਾਅਦ ਬਾਈ ਆਹ ਜੌਂਡੀਅਰ ਕਿੰਨਾ ਮਾਡਲ ਹੈ?
ਇਹ 18 ਮਾਡਲ ਆ ਜੀ।
ਇਹ ਹੈਗਾ 2018 ਮਾਡਲ। ਕੰਡੀਸ਼ਨ ਇਹਦੀ ਵੀ ਸ਼ੋਰੂਮ ਹੀ ਆ, ਹਨਾ?
ਹਾਂਜੀ।
ਇਹ ਵੀ ਐਂ ਲੱਗਦਾ ਜਿਵੇਂ ਏਜੰਸੀ ਚੋਂ ਆਇਆ ਹੁੰਦਾ। ਤੇ ਇਹਦਾ ਨੰਬਰ ਵੀ ਪੰਜਾਬ ਦਾ ਹੀ ਆ ਬਾਈ?
ਇਹਦਾ ਪੰਜਾਬ ਦਾ ਲਵਾ ਕੇ ਦੇਵਾਂਗੇ ਜੀ।
ਅੱਛਾ, ਪੰਜਾਬ ਦਾ ਨੰਬਰ ਲਵਾ ਕੇ ਦੇਵਾਂਗੇ।
ਹਾਂਜੀ।
ਓਕੇ। ਤੇ ਇਹ ਆਪਾਂ ਕਿੰਨੇ ਦਾ ਦੇ ਦਾਂਗੇ?
ਇਹ 8,65,000 ਦਾ ਜੀ।
8,65,000 ਦੇ ਵਿੱਚ ਜਾਨੀ ਕਿ ਬਾਈ ਇਹਦਾ ਮਾਲਕ ਬਣੂ।
ਹਾਂਜੀ।
ਠੀਕ ਹੈ। ਲੈ ਧਰਮੇ ਕੈਮਰਾ ਮਾਰਦੇ, ਸਾਰਾ ਟਰੈਕਟਰ ਓਰੀਜਨਲ ਆ ਬਾਈ?
ਸਾਰਾ A to Z original ਨਾ, 1200 ਘੰਟਾ ਓਰੀਜਨਲ ਚੱਲਿਆ ਜੀ।
ਕਿਤੇ ਕਲਮ ਕੁਲਮ ਤਾਂ ਨਹੀਂ ਲੱਗੀ ਹੋਈ ਇਹਦੇ? ਸਿਰਫ 1200 ਘੰਟਾ ਓਰੀਜਨਲ।
ਮਗਰਲੇ ਟਾਇਰ ਨਾਲ ਦੇ, ਮੂਹਰਲੇ ਨਵੇਂ ਪਾਏ
ਓਕੇ। ਤੇ ਆਹ ਧਰਮੇ ਉਰੇ ਦੇਖ ਮਾਰ ਕੈਮਰਾ, ਆ ਪੈਰਦਾਨ ਸੱਜਣੋ, ਇੱਥੋਂ ਪਤਾ ਲੱਗ ਜਾਂਦਾ ਹੁੰਦਾ ਵੀ ਕਿੰਨਾ ਕੁ ਮਤਲਬ ਹਨਾ ਕੇਅਰ ਦੇ ਵਿੱਚ ਚੱਲਿਆ ਹੋਇਆ। ਹਲੇ ਤੱਕ ਰੰਗ ਨਹੀਂ ਉਤਰਿਆ, ਪੂਰੇ ਸ਼ੌਂਕੀ ਭਰਾ ਤੋਂ ਆਇਆ ਹੋਇਆ। ਤੇ ਫੁੱਲ ਟੌਪ ਮਾਡਲ ਆ, ਚੰਗੀ ਛਤਰੀ ਲੱਗੀ ਹੋਈ ਆ।
ਫੁੱਲ ਟੌਪ ਮਾਡਲ ਆ ਜੀ।
5310 ਜੌਂਡੀਅਰ ਆ ਇਹ, 18 ਮਾਡਲ ਹਨਾ ਬਾਈ?
ਹਾਂਜੀ।
ਤੇ ਕਿੰਨੇ ਦਾ ਦਵਾਂਗੇ, ਕਿੰਨੇ ਦਾ, ਦੁਬਾਰੇ ਫੇਰ ਦੱਸੋ ਇੱਕ ਵਾਰੀ।
8,65,000।
8 ਲੱਖ ਸੱਜਣੋ 65,000 ਦੇ ਵਿੱਚ ਇਹ ਟਰੈਕਟਰ ਦੇ ਤੁਸੀਂ ਮਾਲਕ ਬਣੋਗੇ। ਉਹ ਤੋਂ ਬਾਅਦ ਆ ਗਿਆ ਅਰਜਨ ਵੈਲੀ 605।
ਬਾਈ ਇਹ ਕਿੰਨਾ ਮਾਡਲ ਹੈ ਲਾਲੀ?
ਇਹ 14 ਮਾਡਲ ਆ ਜੀ।
ਇਹ ਹੈਗਾ 14 ਮਾਡਲ ਤੇ ਇਹਦਾ ਨੰਬਰ ਪੰਜਾਬ ਦਾ ਹੀ ਆ?
ਇਹਦਾ ਪੰਜਾਬ ਦਾ, ਸੰਗਰੂਰ ਦਾ ਜੀ।
ਸੰਗਰੂਰ ਦਾ ਨੰਬਰ ਹੈ। ਇਹ ਕਿੰਨੀ ਪਾਰਟੀ ਦੇ ਨਾਮ ਆ ਬਾਈ?
ਇਹ ਦੂਜੀ ਪਾਰਟੀ ਦਾ ਜੀ।
ਦੂਜੀ ਪਾਰਟੀ ਦੇ ਨਾਮ ਹੈ। ਤੇ ਟਾਇਰ ਟੂਰ ਇਹਦੇ ਵੀ ਸੱਜਣੋਂ ਚੰਗੇ ਨੇ, ਨਵਿਆਂ ਵਰਗੇ ਪਏ ਨੇ ਮਗਰਲੇ ਟਾਇਰ ਤਾਂ, ਤੇ ਮੂਹਰਲੇ ਲਗਭਗ ਹੋਣਗੇ ਹਨਾ ਬਾਈ?
ਨਾਲ ਦੇ ਅੱਧੇ ਜੀ।
ਹਾਂ, ਅੱਧੇ ਕੁ ਟਾਇਰ ਹੈਗੇ ਨੇ। ਤੇ ਬਾਈ
ਅਰਜਨ ਮੈਟ ਆ ਜੀ, ਇਹ ਸਾਰੇ ਗੇਅਰਾਂ 'ਚ ਬੈਕ ਆ।
ਅੱਛਾ, ਚੇਂਜਰ ਗੇਅਰ ਵਾਲਾ, ਜਿੰਨਾ ਅੱਗੇ ਨੂੰ ਭੱਜਦਾ ਉਨਾ ਹੀ ਮਗਰ ਨੂੰ ਭੱਜਦਾ।
ਚੇਂਜਰ ਗੇਅਰ ਵਾਲਾ, ਸਾਰੇ ਉਹਨਾਂ ਹੀ ਮਗਰ ਨੂੰ ਭੱਜਦਾ ਜੀ।
ਠੀਕ ਹੈ। ਤੇ ਉਦਾਂ ਤਾਂ ਸਾਰਾ ਉਹ ਆ ਫੁੱਲ ਗਰੰਟੀ ਵਾਲਾ।
ਸਾਰਾ ਸਾਰਾ ਰੀਜਨਲ ਆ ਜੀ।
ਤੇ ਇਹ ਬਣੂ ਕਿੰਨੇ ਦਾ ਵੀਰੇ?
ਇਹ ਦੇ ਦਾਂਗੇ ਜੀ 4,80,000 ਦਾ।
4,80,000। ਮਾਣ ਤਾਨ ਹਰੇਕ ਟਰੈਕਟਰ ਦੇ ਵਿੱਚੋਂ ਫੁੱਲ ਹੋਣਾ।
ਹੋਊ ਜੀ, ਹੋਊ।
ਲੈ ਮਿੱਤਰੋ, ਮੁੱਲ ਜਿੰਨਾ ਮਰਜ਼ੀ ਕਰੀ ਜਾਣ, ਜਦੋਂ ਤੁਸੀਂ ਸਾਈ ਕਰੋਗੇ ਆ ਕੇ ਨਾ, ਤੁਹਾਡਾ ਫੁੱਲ ਫਾਇਦਾ ਕਰਾਂਗੇ ਹਰੇਕ ਟਰੈਕਟਰ ਦੇ ਵਿੱਚੋਂ। ਤੇ ਬਾਈ ਇਹ ਸਪੈਸ਼ਲ ਐਡੀਸ਼ਨ ਇਹ ਕਿੰਨੇ ਦੇ ਵਿੱਚ ਬਣੂ?
ਇਹ 21 ਮਾਡਲ ਆ ਜੀ।
21 ਮਾਡਲ ਹੈ।
ਬਿਲਕੁਲ ਨਵਾਂ ਟਰੈਕਟਰ ਆ ਜੀ।
ਹਾਂ,
500 ਘੰਟਾ ਚੱਲਿਆ ਹੋਇਆ ਹੈਗਾ।
ਅੱਛਾ, 500 ਘੰਟੇ ਹੀ।
500 ਘੰਟਾ ਚੱਲਿਆ ਹੋਇਆ ਜੀ।
ਠੀਕ ਹੈ,
ਸੀਟਾਂ ਤੋਂ ਅਜੇ ਲਿਫਾਫੇ ਲਹੇ ਨਹੀਂ ਜੀ।
ਨਹੀਂ ਲਏ, ਸਹੀ ਗੱਲ ਹੈ ਹਨਾ। ਤੇ ਲੈ ਮਿੱਤਰ ਪਿਆਰਾ, ਟਾਇਰ ਟੂਰ ਇਹਦੇ ਵੀ ਚੰਗੇ ਪਏ ਨੇ ਪੂਰੇ। ਟਾਇਰ ਬਈ ਨਾਲ ਦੇ ਹੋਣਗੇ ਇਹਦੇ?
ਨਾਲ ਦੇ ਨਾਲ ਦੇ ਜੀ।
ਨਾਲ ਦੇ ਸੱਜਣੋਂ ਟਾਇਰ ਨੇ ਤੇ ਪੈਰਦਾਨਾਂ ਦਾ ਸਾਫ਼ ਹੈ ਹਨਾ। ਤੇ ਉਦਾਂ ਵੀ ਜਿਵੇਂ ਕਹਿ ਦਈਏ ਬੋਡੀ ਦਾ ਵੀ ਸਾਰਾ ਸਾਫ਼ ਹੈ ਹਨਾ।
ਪੂਰਾ ਫੁੱਲ ਚੰਗਾ ਜੀ।
ਤੇ ਸਪੈਸ਼ਲ ਐਡੀਸ਼ਨ ਦੇ ਵਿੱਚ ਇਹਦੀ ਡਿਮਾਂਡ ਬਹੁਤ ਹੈ। ਤੇ ਬਈ ਇਹ ਕਿੰਨੇ ਦਾ ਬਣੂ ਟਰੈਕਟਰ?
ਇਹ 8,25,000 ਦਾ ਜੀ।
8,25,000 ਦਾ। ਜੇ ਕੋਈ ਭਰਾ ਕਹੇ ਵੀ ਯਾਰ ਪੂਰੇ 8 ਦਾ ਬਣ ਜੂ, ਬਣ ਜੂ?
ਨਹੀਂ ਜੀ, ਬਾਹਰੇ ਬਣੂ ਜੀ, ਬਾਹਰੇ ਬਣੂਗਾ।
ਹੈ ਬਾਹਰੇ ਬਣੂ, ਕਿਉਂਕਿ ਆਇਆ ਇਹਦੀ ਗਾਹਕੀ ਬਹੁਤ ਹੈ।
ਹਾਂ ਜੀ।
ਲਓ ਮਿੱਤਰ ਪਿਆਰਿਓ, ਸੰਪਰਕ ਕਰ ਲਿਓ, ਥੋੜਾ ਮੋਟਾ ਹੋਰ ਪੈ ਜੂ, ਕੋਈ ਗੱਲ ਨਹੀਂ, ਤੁਸੀਂ ਟਰੈਕਟਰ ਖਰੀਦ ਸਕਦੇ ਹੋ ਹਨਾ। ਘੈਂਟ ਪਿਆਰਿਓ, ਲਿਸ਼ਕਾ ਮਾਰਦਾ ਟਰੈਕਟਰ, ਪੂਰਾ ਹੀ ਸਾਫ਼ ਆ। ਬਹੁਤ ਭਰਾ ਕਹਿੰਦੇ ਹੁੰਦੇ ਆ ਬਾਈ, ਕਹਿੰਦੇ ਸਪੈਸ਼ਲ ਐਡੀਸ਼ਨ ਦੇ ਵਿੱਚ ਹੋਵੇ ਤਾਂ ਸੱਜਣੋ ਤੁਹਾਡੇ ਵਾਸਤੇ ਆ, ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਆ। ਰਿੰਮਾ ਰੁੰਮਾ ਦਾ ਬਹੁਤ ਸਾਫ਼ ਆ ਟਰੈਕਟਰ ਤੇ ਸਿਰਫ ਚੱਲੇ ਹੀ 500 ਘੰਟਾ ਹੋਇਆ, ਗੁੱਡੀਅਰ ਦੇ ਟਾਇਰ ਨੇ ਯਾਰ ਹਨਾ।
500 ਘੰਟਾ।
ਤੇ ਮਤਲਬ ਜਿਵੇਂ ਕਹਿੰਦੀ ਰੁਪਈਆ ਲਾਉਣ ਨੂੰ ਥਾਂ ਨਹੀਂ, ਫੁੱਲ ਗਾਰੰਟੀ ਵਾਲਾ ਟਰੈਕਟਰ ਹੈ। ਤੇ ਬਾਈ ਜਿਹੜਾ ਆਹ ਖੜਾ 855 4x4
ਇਹ 21 ਮਾਡਲ ਆ ਜੀ।
2021 ਮਾਡਲ, ਇਹ ਘੰਟੇ ਕਿੰਨੇ ਚੱਲਿਆ ਹੋਊ?
ਇਹ 449 ਘੰਟੇ ਚੱਲਿਆ ਜੀ।
ਹਾਂ,
ਬਿੱਲ ਸਿੱਧੇ ਕਟਾ ਦਾਂਗੇ ਆਪਾਂ ਜੀ। ਹਾਂ, ਕਿ ਜੀ ਬਿੱਲ ਕੱਟਿਆ ਨਹੀਂ ਜੀ, ਪਹਿਲੀ ਪਾਰਟੀ ਬਣ ਜੂ ਜੀ ਜਿਹਨੇ ਖਰੀਦਣਾ।
ਅੱਛਾ, ਮਤਲਬ ਇਹਦੇ ਹਾਲੇ ਜਿਵੇਂ ਕਹਿ ਦਈਏ ਬਿੱਲ ਵੀ ਨਹੀਂ ਕੱਟਿਆ ਹੋਇਆ। ਜਿਹੜਾ ਭਰਾ ਲਊਗਾ ਐਂ ਕਹਿ ਸਕਦਾ ਮੈਂ ਏਜੰਸੀ ਚੋਂ ਮੇਰੇ ਨਾਮ ਹੀ ਆ, ਮੈਂ ਕਢਵਾਇਆ ਹੋਇਆ ਹਨਾ।
ਹਾਂ, ਮੈਂ ਕਢਵਾਇਆ ਹੋਇਆ ਜੀ।
ਓਕੇ। ਲੈ ਮਿੱਤਰ ਪਿਆਰਿਓ, ਸਿਰਫ 449 ਘੰਟੇ ਚੱਲਿਆ ਹੋਇਆ ਟਰੈਕਟਰ ਹੈ ਤੇ ਟਰੈਕਟਰ ਵੀ ਬੜਾ ਚੰਗਾ ਯਾਰ ਹਨਾ,
ਬਰਨਾਲੇ ਏਜੰਸੀ ਦੇ ਲੋਕਲ ਬਿੱਲ ਹੋਣਗੇ ਜੀ।
ਲੋਕਲ ਬਿੱਲ।
ਹਾਂ ਜੀ।
ਤੇ ਜੇਕਰ ਬਈ ਕੋਈ ਹੋਰ ਲੈ ਗਿਆ, ਮਤਲਬ ਕਿਤੋਂ ਖੰਨੇ ਦਾ ਲੈ ਗਿਆ ਜਾਂ ਉਦੋਂ ਹੋਰ ਕਿਸੇ ਏਰੀਆ ਦਾ, ਆਪਾਂ ਉੱਥੋਂ ਦੇ ਕਟਵਾ ਦਾਂਗੇ।
ਕਿੱਥੇ ਕਿੱਥੇ ਦੇ ਮਰਜ਼ੀ ਕਟਾ ਲਏ ਜੀ, ਉੱਥੋਂ ਦੇ ਕਟਵਾ ਦਾਂਗੇ।
ਓਕੇ। ਲੈ ਮਿੱਤਰੋ, ਇਹਦੇ ਵਿੱਚ ਤਾਂ ਵੱਡੀ ਗੱਲਬਾਤ ਹੈ। ਤੇ ਬਾਈ ਕਿੰਨੇ ਦਾ ਬਣੂ ਟਰੈਕਟਰ ਇਹ?
ਇਹ ਦੇ ਦਾਂਗੇ ਜੀ 8.25 ਲੱਖ ਦਾ।
8.25 ਲੱਖ ਦਾ।
ਹਾਂਜੀ।
ਲੈ ਮਿੱਤਰੋ, 8.25 ਲੱਖ ਦੇ ਵਿੱਚ ਟਰੈਕਟਰ ਦੇ ਮਾਲਕ ਬਣ ਸਕਦੇ ਹੋ ਤੁਸੀਂ। ਤੇ ਘੈਂਟ ਆ ਯਾਰ, ਪੂਰੀ ਐਂਡ ਗੱਲਬਾਤ ਆ ਹਨਾ। ਟਾਇਰਾਂ ਟੂਰਾਂ ਦਾ ਜਿਵੇਂ ਕਹਿ ਦਈਏ ਵੀ ਬਾਹਲਾ ਸੋਹਣਾ ਯਾਰ, ਏਜੰਸੀ ਵਾਲਾ ਕੰਮ ਹੀ ਆ।
ਏਜੰਸੀ ਕੰਡੀਸ਼ਨ ਆ, ਬੰਦਾ ਬਾਹਰੇ ਗਿਆ ਸੀ, ਆ ਕੇ ਵੇਚਤਾ ਬਸ।
ਬਸ ਆ ਕੇ ਵੇਚਤਾ। ਤੇ ਲੈ ਮਿੱਤਰ ਪਿਆਰਿਓ, ਦੇਖਦੇ ਹੁਣ ਕਿਹੜੇ ਭਾਗਾਂ ਵਾਲੇ ਦੇ ਘਰ ਨੂੰ ਭਾਗ ਲਾਉਣੇ ਆ। ਇਹਨੂੰ ਭਾਗਾਂ ਵਾਲਾ ਵੀ ਕਹਿ ਦਿੰਦੇ ਆ। 21 ਮਾਡਲ ਹੈ। ਤੇ ਕਰ ਲਿਓ ਸੰਪਰਕ ਜੇ ਕਿਸੇ ਭਰਾ ਨੇ ਟਰੈਕਟਰ ਲੈਣਾ, ਜੇ ਕੋਈ ਚਾਹਵਾਨ ਹੈ। ਤੇ ਇਧਰਲੇ ਪਾਸੇ ਖੜਾ ਬਾਈ ਜਿਹੜਾ ਤੋਤਾ ਹਰੇ ਰੰਗ ਦਾ 5210, ਇਹ ਕਿੰਨਾ ਮਾਡਲ ਆ ਲਾਡੀ?
ਇਹ 52 10 ਆ ਜੀ। ਇਹ 21 ਮਾਡਲ ਆ ਜੀ, ਗੇਅਰ ਪ੍ਰੋ ਹੈਗਾ।
ਅੱਛਾ,
ਬਿਲਕੁਲ ਨਵਾਂ ਟਰੈਕਟਰ ਆ, 635 ਘੰਟੇ ਚੱਲਿਆ ਜੀ।
ਸਿਰਫ 635 ਘੰਟੇ?
635, MRF ਅਜੇ ਲਿਖਿਆ ਹੋਇਆ ਹੈਗਾ ਮਾੜਾ ਮੋਟਾ ਟਾਇਰਾਂ ਤੇ, ਆ ਦੇਖੋ।
ਹਲੇ ਚੰਗੀ ਤਰ੍ਹਾਂ ਮਤਲਬ ਘਸਿਆ ਨਹੀਂ ਹੋਇਆ ਹਨਾ?
ਘਸਿਆ ਨਹੀਂ ਜੀ।
ਠੀਕ ਹੈ।
ਸਰਵਿਸ ਹੋ ਕੇ ਵੀ 100 ਕੁ ਘੰਟਾ ਚੱਲਿਆ ਹੋਇਆ ਹੈਗਾ।
ਓਕੇ।
ਤੇਲ ਵੀ ਬਦਲਣ ਦੀ ਲੋੜ ਨਹੀਂ ਗੀ।
ਤੇ ਪਾਰਟੀ ਦੇ ਕਿੰਨੀ ਦੇ ਨਾਮ ਆ ਬਾਈ ਇਹ?
ਪਹਿਲੀ ਪਾਰਟੀ ਦੇ ਨਾਮ ਆ ਜੀ।
ਪਹਿਲੀ ਪਾਰਟੀ ਦੇ ਨਾਮ।
ਹਾਂ ਜੀ।
ਟੌਪ ਮਾਡਲ ਚ ਆ ਜਾਂਦਾ ਇਹ?
ਪੂਰਾ top model ਚ ਹੈ ਜੀ, Full top.
Full top model ਚ। Okay.
530 ਘੰਟਿਆਂ ਤੇ ਸਰਵਿਸ ਹੋਈ ਹੈ ਜੀ।
ਅੱਛਾ, 530 ਤੇ ਸਰਵਿਸ ਹੋਈ ਹੋਈ ਹੈ। ਤੇ ਬਾਈ ਇਹ ਬਣੂ ਕਿੰਨੇ ਦਾ ਟਰੈਕਟਰ?
ਇਹ ਬਣੂ ਜੀ ਦੇਣ ਲੈਣ 7,65,000 ਦਾ ਜੀ।
7,65,000 ਦਾ।
ਹਾਂਜੀ।
ਲੈ ਮਿੱਤਰੋ, 7,65,000 ਦਾ ਟਰੈਕਟਰ ਬਣੂ ਤੇ ਸੰਪਰਕ ਕਰ ਲਿਓ। ਸਾਰੇ ਟਰੈਕਟਰ ਹੀ ਚੰਗੇ ਹੁੰਦੇ ਆ। ਤੁਹਾਨੂੰ ਹੋਰ ਵੀ ਦਿਖਾਉਣੇ ਆ ਘੈਂਟ ਤੋਂ ਘੈਂਟ ਟਰੈਕਟਰ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੁਹਾਨੂੰ ਅੱਜ ਮੁੱਕਣ ਨਹੀਂ ਦੇਣੇ ਟਰੈਕਟਰ, ਵੀਡੀਓ ਸ਼ੇਅਰ ਕਰੀ ਚਲੋ। ਲਓ ਵੀ ਮਿੱਤਰੋ, ਅਗਲਾ ਟਰੈਕਟਰ ਹੈ ਨਿਊ ਹਾਲੈਂਡ 5620।
56।
ਇਹ ਕਿੰਨਾ ਮਾਡਲ ਹੈ ਲਾਲੀ ਵੀਰੇ?
21 ਮਾਡਲ ਆ ਜੀ।
2021 ਮਾਡਲ। ਇਹ ਕਿੰਨਾ ਕੁ ਚੱਲਿਆ ਹੋਊਗਾ?
ਇਹ 560 65 ਘੰਟੇ ਚੱਲਿਆ ਜੀ।
560 65 ਘੰਟੇ। ਟਾਇਰ ਨਾਲ ਦੀ ਨੇ ਫਿਰ ਤਾਂ ਨਾ?
ਸਾਰਾ ਕੁਝ ਨਾਲ ਦਾ ਜੀ।
ਧਰਮਿਕ ਰਿਮਾਂ ਤੇ ਮਾਰੀ ਕੈਮਰਾ। ਰਿਮ ਸੱਜਣੋ ਆਏ ਜਿਵੇਂ ਕਹਿ ਦਈਏ ਨਾ ਵੀ ਭੋਰਾ ਵੀ ਯਾਰ ਦਾਗ ਨਹੀਂ, ਮੱਖੀ ਵੀ ਨਹੀਂ ਬੈਠੀ ਹੋਈ, ਇੰਨੀ ਸਫਾਈ ਚ ਟਰੈਕਟਰ ਹੈ। ਰਿਮਾਂ ਨਾਲੋਂ ਸਾਫ਼ ਮਗਰਾਟ ਨੇ, ਮਗਰਾਟਾਂ ਨਾਲੋਂ ਸਾਫ਼ ਸਦਰੀ ਹੈ ਤੇ ਸਦਰੀ ਨਾਲੋਂ ਵੀ ਸਾਫ਼ ਟਰੈਕਟਰ ਹੈ। ਤੇ ਬਈ ਇਹ ਕਿੰਨੇ ਦਾ ਬਣੂ ਇਹ?
ਇਹ 11,75,000 ਦਾ ਜੀ।
11,75,000 ਦਾ। ਨੰਬਰ ਤੇ ਤਾਂ ਪੰਜਾਬ ਦਾ ਹੀ ਆ।
ਇਹ ਹਰਿਆਣਾ ਨੰਬਰ ਆ ਜੀ।
ਹਾਂ।
NOC ਮਿਲ ਜੂ।
NOC ਮਿਲ ਜੂ। ਓਕੇ। ਤੇ ਲਓ ਮਿੱਤਰੋ, ਸੰਪਰਕ ਕਰ ਲਿਓ। ਹਰ ਇੱਕ ਟਰੈਕਟਰ ਜਿਵੇਂ ਕਹਿ ਦਈਏ ਬਹਿ ਜਾ ਬਹਿ ਜਾ ਕਰਾਉਂਦਾ। ਰੰਗ ਵੀ ਤੁਹਾਨੂੰ ਹਰ ਇੱਕ ਮਿਲੂ, ਨੀਲੇ ਹੋ ਗਏ, ਲਾਲ ਹੋ ਗਏ, ਪੀਲੇ, ਖੱਟੇ, ਹਰੇ, ਸਾਰੇ ਦੇ ਦਾਂਗੇ ਤੁਹਾਨੂੰ। ਤੇ ਜਿਹੜਾ ਆ ਖੜਾ ਬਈ 5310?
ਇਹ 17 ਮਾਡਲ ਆ ਜੀ।
ਇਹ 17 ਮਾਡਲ ਆ। ਇਹ ਕਿੰਨਾ ਕੁ ਚੱਲਿਆ ਹੋਇਆ ਲਾਲੀ?
ਇਹ ਚੱਲਿਆ ਜੀ 2000 ਘੰਟੇ ਦੇ ਲਾਗੇ ਛਾਗੇ।
ਇਹ 2000 ਘੰਟਾ। ਇਹਦਾ ਨੰਬਰ ਵੀ ਪੰਜਾਬ ਦਾ ਹੀ ਆ?
ਇਹਦਾ ਪੰਜਾਬ ਦਾ।
ਇਹ ਕਿੰਨੀ ਪਾਰਟੀ ਦਾ ਨਾਮ ਆ?
ਪਹਿਲੀ ਪਾਰਟੀ ਦੇ।
ਪਹਿਲੀ ਪਾਰਟੀ ਦਾ ਨਾਮ ਆ। ਤੇ ਇਹ ਕਿੰਨੇ ਦਾ ਬਣੂਗਾ?
ਇਹ 6,25,000 ਦਾ ਜੀ।
6 ਲੱਖ ਤੇ 25,000 ਦਾ।
ਹਾਂਜੀ।
ਠੀਕ ਹੈ। ਲੈ ਮਿੱਤਰੋ, 6 ਲੱਖ ਤੇ 25,000 ਰੁਪਿਆ ਇਹ ਟਰੈਕਟਰ ਦਾ ਮੁੱਲ ਹੈ। ਤੇ ਜਿਹੜੇ ਭਰਾ ਨੇ ਲੈਣਾ ਹੋਇਆ ਸੰਪਰਕ ਕਰ ਲਿਓ। ਇਹਦੇ ਨਾਲ ਫਿਰ ਇਧਰਲੇ ਪਾਸੇ ਆ ਗਿਆ ਨਾਭੇ ਵਾਲਿਆਂ ਦਾ ਪ੍ਰੀਤ। ਇਹ ਵੀ ਕਹਿੰਦੇ ਬਈ ਹੱਥੀ ਹਰੀ ਸਿੰਘ ਨੇ ਬਾਹਲੇ ਸ਼ੌਂਕ ਨਾਲ ਤਿਆਰ ਕੀਤੇ ਹੋਏ ਨੇ।
ਪੂਰੇ ਫੁੱਲ ਸ਼ੌਂਕ ਨਾਲ ਜੀ।
ਲਵੇ ਬਹਿ ਕੇ ਤਿਆਰ ਕਰਾਏ ਹੋਏ ਨੇ ਇਹ, ਤਾਂ ਹੀ ਪੰਜਾਬੀਆਂ ਨੇ ਹੱਸ ਕੇ ਸਵੀਕਾਰ ਕਰ ਲਏ ਹਨਾ।
ਹਾਂਜੀ।
ਤੇ ਇਹ ਕਿੰਨਾ ਮਾਡਲ ਹੈ ਉਸਤਾਦ?
ਇਹ 20 ਮਾਡਲ ਆ ਜੀ।
2020 ਮਾਡਲ।
ਹਾਂਜੀ।
ਤੇ ਕੰਡੀਸ਼ਨ ਇਹਦੀ 22 23 ਵਰਗੀ ਹੈ।
ਪੂਰਾ ਫੁੱਲ ਚੰਗਾ ਜੀ।
ਤੇ ਕਿੰਨੇ ਘੰਟੇ ਚੱਲਿਆ ਹੋਇਆ ਬਾਈ ਇਹ?
ਇਹ ਚੱਲਿਆ ਹੋਊ ਜੀ 700 800 ਘੰਟਾ।
7-800 ਘੰਟਾ। ਤੇ ਕੈਮਰੇ ਮਾਰੀ ਕਰਾ ਟਾਇਰਾਂ ਤੇ ਨਿਗਾਹ ਮਿੱਤਰੋ, ਟਾਇਰ ਬਿਲਕੁਲ ਨਵੇਂ ਨੇ ਮੂਹਰਲੇ ਤੇ ਮਗਰਲੇ ਵੀ ਨਵੇਂ ਵਰਗੇ ਨੇ ਹਨਾ ਬਾਈ?
ਹਾਂਜੀ।
ਤੇ ਮੂਹਰਲੇ ਆਪਣੇ ਮਗਰਲੇ ਕਿਹੜੀ ਕੰਪਨੀ ਦੇ ਟਾਇਰ ਨੇ ਇਹਦੇ?
JK ਸੋਨਾ ਨੰਬਰ ਬੰਦ।
16 ਨੰਬਰ JK ਦੇ ਟਾਇਰ ਨੇ। ਓਕੇ। ਤੇ ਬਾਈ ਇਹਦੇ ਵਿੱਚ ਦੂਜੇ ਨਾਲੋਂ ਕੀ ਤਬਦੀਲੀ ਹੁੰਦੀ ਹੈ ਲਾਲੀ, ਦੱਸੀ ਥੋੜਾ ਜਿਹਾ। ਇਹਦੀ ਅੱਜ ਕੱਲ੍ਹ ਡਿਮਾਂਡ ਕਿਉਂ ਬਾਹਲੀ ਇਹ 'ਚ?
ਇਹ ਚ ਇੰਜਣ ਦੀ ਪਾਵਰ ਜ਼ਿਆਦਾ ਹੈ ਜੀ, 60 ਪਾਵਰ ਦਾ ਇਹ ਇੰਜਣ।
ਅੱਛਾ।
ਹਾਂਜੀ।
ਓਕੇ। ਤੇ ਮਤਲਬ ਹੋਰਾਂ ਨਾਲੋਂ ਸਸਤਾ ਥੋੜਾ ਜਿਹਾ ਬਣ ਜਾਂਦਾ, ਪਾਵਰ ਓਨੀ ਆ।
ਰੇਟ 'ਚ ਲੋਟ ਆ ਜੀ, ਪਾਵਰ ਇਹਦੀ ਵੱਡੀ ਹੈਗੀ।
ਠੀਕ ਹੈ। ਤੇ ਇਹ ਕਿੰਨੇ ਦਾ ਬਣੂ ਬਾਈ?
ਇਹ 4,55,000 ਦਾ ਜੀ।
4,55,000 ਦਾ। ਓਕੇ। ਤੇ ਲਓ ਮਿੱਤਰੋ, ਸਤਰੀ ਸੁਤਰੀ ਘੈਂਟ ਲੱਗੀ ਹੋਈ ਹੈ, ਲਾਈਟਾਂ ਤੇ ਜਾਲੀਆਂ ਪੂਰੀਆਂ ਘੈਂਟ ਲੱਗੀਆਂ ਹੋਈਆਂ ਨੇ। ਜੇ ਕਿਸੇ ਭਰਾ ਨੇ ਲੈਣਾ ਸੰਪਰਕ ਕਰ ਲਿਓ। ਤੇ ਆਹ ਬਈ 855 ਕਿੰਨਾ ਮਾਡਲ ਹੈ?
ਇਹ 9 ਮਾਡਲ ਹੈ ਜੀ।
ਇਹ ਹੈਗਾ 2009 ਮਾਡਲ, ਸਾਰੀ ਓਰੀਜਨਲ ਆ ਬਈ ਇਹ ਵੀ?
ਸਾਰਾ A to Z ਜੀ।
ਇਹ ਕਿੰਨੀ ਪਾਰਟੀ ਦਾ ਨਾਮ ਹੋ ਸਕਦਾ?
ਪਹਿਲੀ ਪਾਰਟੀ ਦਾ, ਟਾਇਰ ਨਾਲ ਦੇ ਆ ਜੀ।
ਟਾਇਰ ਨਾਲ ਦੇ ਨੇ। ਤੇ ਬਣੂ ਕਿੰਨੇ ਦਾ ਲਾਲੀ ਇਹ?
ਇਹ ਦੇਵਾਂਗੇ ਜੀ 3,55,000 ਦਾ।
3,55,000 ਦਾ। ਲੈ ਮਿੱਤਰੋ, 3,55,000 ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਡਿਸਕਾਊਂਟ ਵੀ ਹੋਊਗਾ, ਤੁਹਾਡਾ ਫਾਇਦਾ ਵੀ ਹੋਊਗਾ ਟਰੈਕਟਰ ਦੇ ਵਿੱਚੋਂ। ਤੇ ਹੋਰ ਤੁਹਾਨੂੰ ਹੋਰ ਵੀ ਦਿਖਾਉਣੇ ਆ ਸੱਜਣੋ, ਜਿਹੜਾ ਟਰੈਕਟਰ ਤੁਸੀਂ ਬਹੁਤ ਘੱਟ ਵੇਖਿਆ, ਆਹ ਖੜਾ ਸੱਜਣੋ ਡਿਊਜ਼। ਤੇ ਬਾਈ ਜਦੋਂ ਮੰਡੀ ਦੇ ਵਿੱਚ ਇਹ ਕੱਲ ਗਿਆ, ਲੋਕ ਫੋਟੋਆਂ ਕਰਾ ਕਰਾ ਕੇ ਗਏ ਨੇ।
ਹਾਂ ਜੀ, ਪੂਰੀਆਂ ਫੁੱਲ।
ਪੂਰੀ ਸੱਜਣੋ, ਤੁਹਾਨੂੰ ਦੱਸ ਦਿੰਦਾ, ਨਾ ਤਾਂ ਇਹ ਤੁਹਾਨੂੰ ਤਲਵੰਡੀ ਮੰਡੀ ਦੇ ਵਿੱਚੋਂ ਮਿਲੇ, ਨਾ ਇਹ ਮੋਗਾ ਚੋਂ ਮਿਲੇ, ਇਹ ਤਾਂ ਤੁਹਾਨੂੰ ਟਾਵਾਂ ਹੀ ਮਿਲੂਗਾ। ਇਹ ਜਿਵੇਂ ਕਹਿੰਦੀ ਇੱਕ ਸਾਧੂ ਫਕੀਰਾਂ ਦੇ ਕਰਮਾਂ ਨਾਲ ਹੀ ਦਰਸ਼ਨ ਹੁੰਦੇ ਨੇ, ਉਹ ਗੱਲਬਾਤ ਆ।
ਸਹੀ ਗੱਲ।
ਤੇ ਬਈ ਇਹ ਕਿੰਨਾ ਮਾਡਲ ਹੈ?
ਇਹ 12 ਮਾਡਲ ਆ ਜੀ।
2012 ਮਾਡਲ ਆ।
60 ਪਾਵਰ ਦਾ ਜੀ।
60 ਪਾਵਰ ਦਾ। ਤੇ ਉਸਤਾਦ, ਇਹਦੇ ਕਿੰਨੇ ਨੰਬਰ ਟਾਇਰ ਆਉਂਦੇ ਹੁੰਦੇ ਨੇ ਯਾਰ?
ਇਹਦੇ 16 ਵਾਲੇ ਆ ਜੀ, ਰੇਡੀਅਲ ਟਾਇਰ ਪਾਏ ਵੇ ਆ।
ਓਕੇ, 420 85 R28 ਹੈ।
ਹਾਂ ਜੀ।
ਅੱਛਾ ਜੀ, 16.9 R28, ਕੱਬੀਆਂ ਗੱਲਾਂ ਬਾਤਾਂ ਨੇ। ਵੇਟ ਬੂਟ ਜੇ ਬਈ ਇਹਦੇ ਕਿੰਨੇ ਕੁ ਹੈਵੀ ਹੋਣਗੇ ਆ?
ਵੇਟ 50 ਕਿਲੋ ਦਾ ਇੱਕ ਆ ਜੀ।
ਅੱਛਾ।
ਹਾਂ ਜੀ।
ਮਤਲਬ ਦੋਨੇ ਪਾਸੇ ਕੁਇੰਟਲ ਕਹਿ ਸਕਦੇ ਲੱਗਿਆ ਹੋਇਆ?
ਕੁਇੰਟਲ।
ਕੁਇੰਟਲ ਵੇਟ ਤਾਂ ਇੱਥੇ ਲੱਗਿਆ ਹੋਇਆ। ਓਕੇ, ਤੇ ਮੂਹਰੇ 320 85 R20 ਹੈ। ਅੱਛਾ ਜੀ, ਓਕੇ। ਤੇ ਉਸਤਾਦ, ਇਹ ਕਿੰਨੇ ਦਾ ਬਣੂਗਾ ਬਾਈ?
ਇਹ 5 ਲੱਖ ਦਾ ਜੀ।
ਨੰਬਰ ਇਹਦਾ ਪੰਜਾਬ ਦੇ, ਇਹ ਕਿੰਨੀ ਪਾਰਟੀ ਦੇ ਨਾਮ ਆਊ?
ਇਹ ਦੂਜੀ ਪਾਰਟੀ ਦੇ ਨਾਮ।
ਦੂਜੀ ਪਾਰਟੀ ਦੇ ਨਾਮ ਹੈ, 5 ਲੱਖ ਦਾ ਬਣੂ।
ਹਾਂਜੀ।
ਠੀਕ ਹੈ, ਲੈ ਮਿੱਤਰੋ, 5 ਲੱਖ ਦੇ ਵਿੱਚ ਤੁਸੀਂ ਇਸ ਟਰੈਕਟਰ ਦੇ ਮਾਲਕ ਬਣ ਸਕਦੇ ਹੋ। ਦੇਖਣ ਵਾਲੇ ਨੂੰ ਤਾਂ ਇਹ ਜੇਸੀਬੀ ਦਾ ਭੁਲੇਖਾ ਜਿਹਾ ਪਾਉਂਦਾ ਬਾਈ, ਹਨਾ?
ਪੂਰਾ ਜੀ।
ਹਾਂ।
ਖਰਚਾ ਖੁਰਚਾ ਬਹੁਤ ਘੱਟ ਆ ਡੀਜ਼ਲ ਦਾ ਇਹਦਾ।
ਓਕੇ ਓਕੇ। ਤੇ ਇਹਦੇ ਗੇਅਰ ਗੂਰ ਜੇ ਖਾਸੇ ਕਿਵੇਂ ਲੱਗੇ ਹੋਏ ਨੇ?
3 ਸਪੀਡ ਆ ਜੀ।
ਹਾਂ।
ਰਿਵਰਸ ਪੀਟੀਓ ਆ।
ਰਿਵਰਸ ਪੀਟੀਓ ਹੈ।
ਹਾਂਜੀ।
ਓਕੇ। ਤੇ ਲੈ ਮਿੱਤਰ ਪਿਆਰਿਓ, ਪੂਰੀ ਯਾਰ ਘੈਂਟ ਗੱਲਬਾਤ ਆ। ਇਹਦੇ ਸਪੈਸ਼ਲ ਗਾਹਕ ਹੁੰਦੇ ਆ ਬਾਈ, ਹਨਾ?
ਸਪੈਸ਼ਲ।
ਜਿਹਨੇ ਇਹ ਚਲਾ ਲਿਆ, ਹੋਰ ਕੋਈ ਚਲਾਉਂਦਾ ਵੀ ਨਹੀਂ।
ਹੋਰ ਕੋਈ ਲੈਂਦਾ ਨਹੀਂ।
ਹਨਾ? ਤੇ ਲਓ ਮਿੱਤਰੋ, ਸੰਪਰਕ ਕਰ ਲਿਓ ਜੇ ਕੋਈ ਚਾਹਵਾਨ ਲੈਣ ਦਾ ਡਿਊਜ਼ ਫਾਰ ਦਾ। ਤੇ ਉਸਤਾਦ, ਜਿਹੜਾ ਆ ਖੜਾ ਫਾਰਮ ਟਰੈਕ?
ਇਹ 2000 ਮਾਡਲ ਹੈ ਜੀ।
ਇਹ ਹੈਗਾ 2000 ਮਾਡਲ। ਇਹਦਾ ਨੰਬਰ ਕਿੱਥੋਂ ਦਾ ਹੈ?
ਇਹਦਾ ਪੰਜਾਬ ਦਾ ਜੀ।
ਪੰਜਾਬ ਦਾ। ਤੇ ਇਹ ਆਪਣੇ ਕਿੰਨੇ ਕੁ ਦਾ ਬਣ ਜੂ?
ਇਹ 2,15,000 ਦਾ ਜੀ।
2,15,000 ਦਾ। ਲੈ ਮਿੱਤਰੋ, 2,15,000 ਦੇ ਵਿੱਚ ਬਣੂ ਟਰੈਕਟਰ। ਟਰੈਕਟਰ ਚੰਗਾ ਹੈ, ਟਾਇਰ ਟੂਰ ਚੰਗੇ ਨੇ, ਜੇ ਕਿਸੇ ਭਰਾ ਨੇ ਲੈਣਾ। ਹੋਰ ਵੀ ਇਹ ਧਰਮੇ ਉਰੇ ਆ ਗਈ। ਤੇ ਲੀਕ ਲੂਕ ਕਿਤੋਂ ਨਹੀਂ ਹੈਗਾ, ਸਾਰੇ ਇੰਜਨ ਸੁੱਕਾ ਪਿਆ।
ਟਰੈਕਟਰ।
ਡਬਲ ਕਲੱਚ ਹੈ ਜੀ ਇਹ।
ਹਾਂਜੀ।
ਠੀਕ ਹੈ। ਤੇ ਲੈ ਮਿੱਤਰੋ, ਕਰ ਲਿਓ ਸੰਪਰਕ ਜੇ ਕਿਸੇ ਭਰਾ ਨੇ ਇਹ ਲੈਣਾ। ਇਹ ਤੋਂ ਬਾਅਦ ਫੇਰ ਇਧਰਲੇ ਪਾਸੇ ਖੜਾ DI 750 Sonalika. ਤੇ ਇਹ ਕਿੰਨਾ ਮਾਡਲ ਆ ਲਾਲੀ?
ਇਹ 2000 ਮਾਡਲ ਹੈ ਜੀ।
ਇਹ ਵੀ ਸੱਜਣੋ 2000 ਮਾਡਲ ਹੈ। ਤੇ ਇਹ ਕਿੰਨੇ ਦਾ ਬਣ ਜੂ ਵੀ? ਨੰਬਰ ਇਹਦਾ ਪੰਜਾਬ ਦਾ ਹੀ ਆ?
ਪੰਜਾਬ ਦਾ, ਪੰਜਾਬ ਦਾ।
ਓਕੇ, ਤੇ ਕਿੰਨੇ ਦਾ ਬਣ ਜੂ ਇਹ?
ਇਹ 2,10,000 ਦਾ ਜੀ।
2,10,000 ਦਾ। ਇਹ ਡਿਸਕਾਊਂਟ ਹਰੇਕ ਦੇ ਵਿੱਚੋਂ ਹੀ ਆ, ਹਨਾ? ਤੇ ਇਹ ਤੋਂ ਇਲਾਵਾ ਸੱਜਣੋ ਹੋਰ ਤੁਹਾਨੂੰ ਦਿਖਾਉਣੇ ਆ ਸਵਰਾਜ, ਇਧਰਲੇ ਪਾਸੇ ਖੜਾ, ਤੇ ਨੰਬਰ ਇਹ ਵੀ ਪੰਜਾਬ ਦਾ ਹੀ ਆ ਬਾਈ, ਹਨਾ?
ਹਾਂਜੀ।
ਤੇ ਇਹ ਕਿੰਨਾ ਮਾਡਲ ਹੈ?
93 ਮਾਡਲ ਹੈ ਜੀ।
93 ਮਾਡਲ। ਤੇ ਇਹ ਕਿੰਨੇ ਦਾ ਬਣ ਜੂ?
ਇਹ 1.25 ਲੱਖ ਦਾ ਜੀ।
1.25 ਲੱਖ ਦਾ।
ਹਾਂਜੀ।
ਲੈ ਮਿੱਤਰੋ, 1.25 ਲੱਖ ਦੇ ਵਿੱਚ ਤੁਸੀਂ ਇਸ ਟਰੈਕਟਰ ਦੇ ਮਾਲਕ ਬਣ ਸਕਦੇ ਹੋ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਭਰਾ ਨੇ ਜਿਹੜਾ ਵੀ ਟਰੈਕਟਰ ਲੈਣਾ, ਮਤਲਬ ਰੁਪਈਆ ਜੇ ਕਿਸੇ ਨੇ ਕਿਰਾਏ ਤੇ ਕੋਈ ਟਰੈਕਟਰ ਲੈਣਾ ਤਾਂ ਉਹ ਵੀ ਬਾਈ ਹੋਰੀ ਕਿਰਾਏ ਤੇ ਟਰੈਕਟਰ ਦੇ ਦਿੰਦੇ ਨੇ, ਹਨਾ ਵੀਰੇ?
ਹਾਂਜੀ ਹਾਂਜੀ।
ਤੇ ਜੇ ਸੱਜਣੋ ਤੁਸੀਂ ਪੁਰਾਣਾ ਟਰੈਕਟਰ ਕੋਈ ਵਿੱਚ ਕਟਵਾਉਣਾ, ਉਹ ਵੀ ਕੱਟ ਲੈਂਦੇ ਆ। ਤੇ ਜੇ ਕਿਸੇ ਭਰਾ ਨੇ ਟਰੈਕਟਰ ਤੇ ਲੋਨ ਕਰਾਉਣਾ ਹਾਫ ਪੇਮੈਂਟ ਦੇ ਕੇ, ਤਾਂ 10 ਮਾਡਲ ਤੋਂ ਉੱਪਰ ਹਰੇਕ ਟਰੈਕਟਰ ਤੇ ਬਾਈ ਹੋਰੀ ਲੋਨ ਵੀ ਕਰਵਾ ਦਿੰਦੇ ਆ।
ਜੇ ਕਿਸੇ ਨੇ ਸੇਲ ਕਰਨਾ, ਉਹ ਵੀ ਲੈ ਲਾਂਗੇ।
ਅੱਛਾ, ਜੇ ਕਿਸੇ ਭਰਾ ਨੇ ਕੋਈ ਟਰੈਕਟਰ ਵੇਚਣਾ ਤਾਂ ਵੀ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚੱਲੀ ਜਾਂਦਾ ਹੈ। 24 ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਰਹਿੰਦੇ ਨੇ ਤੇ ਕਰ ਲਿਓ ਸੰਪਰਕ ਬਾਈ ਹੋਰਾਂ ਨਾਲ। ਵੀਡੀਓ ਸ਼ੇਅਰ ਕਰ ਦਿਓ ਜੀ, ਮਿਹਰਬਾਨੀ, ਧੰਨਵਾਦ।